ਸਤਿ ਸ਼੍ਰੀ ਅਕਾਲ ਪੰਜਾਬੀਓ, ਸਵਾਗਤ ਕਰਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ। ਕੈਨੇਡਾ ਜਾਣ ਵਾਲੇ ਅਤੇ ਕੈਨੇਡਾ ਦੇ ਵਿੱਚ ਰਹਿ ਰਹੇ ਪੰਜਾਬੀ ਭਾਰਤੀਆਂ ਦੇ ਉੱਤੇ ਹੁਣ ਕੈਨੇਡਾ ਦੀ ਮਾਰਕ ਕਰਨੀ ਸਰਕਾਰ ਦੇ ਵੱਲੋਂ ਦੋ ਵੱਡੇ ਐਕਸ਼ਨ ਕੀਤੇ ਗਏ ਹਨ। ਜੀ ਹਾਂ, ਪਹਿਲੇ ਵੱਡੇ ਐਕਸ਼ਨ ਦੀ ਗੱਲ ਕਰੀਏ ਤੇ ਹੁਣ ਕੈਨੇਡਾ ਦੇ ਵਿੱਚ ਲਗਾਤਾਰ ਜਿੱਥੇ ਕਿ ਪਿਛਲੇ ਸਮੇਂ ਤੋਂ ਪੰਜਾਬੀ ਭਾਰਤੀਆਂ ਦੇ ਵੱਲੋਂ ਜਾ ਕੇ ਰਿਫਿਊਜੀ ਕੇਸ ਅਪਲਾਈ ਕੀਤੇ ਜਾ ਰਹੇ ਸਨ, ਸੋ ਟੂਰਿਸਟ ਅਤੇ ਵਿਜ਼ਟਰ ਵੀਜ਼ਾ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦੇ ਵੱਲੋਂ ਰਿਫਿਊਜੀ ਕੇਸ ਅਪਲਾਈ ਕਰ ਦਿੱਤੇ ਜਾਂਦੇ ਸਨ। ਇਸ ਤੋਂ ਬਾਅਦ ਸਟੂਡੈਂਟਾਂ ਦੇ ਵੱਲੋਂ ਵੀ ਜਿਹੜਾ ਕਿ ਪੀਆਰ ਨਾ ਹੋਣ ਦੇ ਕਾਰਨ ਰਿਫਿਊਜੀ ਕੇਸ ਅਪਲਾਈ ਕੀਤੇ ਜਾ ਰਹੇ ਸਨ। ਸੋ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਵੱਲੋਂ ਹੁਣ ਨਵਾਂ ਡਾਟਾ ਸ਼ੇਅਰ ਕੀਤਾ ਗਿਆ ਹੈ, ਜਿਸ ਦੇ ਵਿੱਚ ਪਾਇਆ ਗਿਆ ਹੈ ਕਿ ਨੱਬੇ ਫੀਸਦੀ ਤੱਕ ਜਿਹੜੇ ਰਿਫਿਊਜੀ ਕੇਸ ਖਾਸ ਤੌਰ ਦੇ ਉੱਤੇ ਭਾਰਤ ਤੋਂ ਜਿਹੜੇ ਪੰਜਾਬੀ ਟੂਰਿਸਟ ਵਾਲਿਆਂ ਵੱਲੋਂ ਜਾਂ ਫਿਰ ਸਟੂਡੈਂਟਾਂ ਦੇ ਵੱਲੋਂ ਲਗਾਏ ਗਏ ਸਨ, ਉਹ ਸਾਰੇ ਦੇ ਸਾਰੇ ਫੇਕ ਪਾਏ ਗਏ ਹਨ, ਜਿਸ ਤੋਂ ਬਾਅਦ ਕਿ ਹੁਣ ਜਲਦ ਹੀ ਇਹਨਾਂ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਵੇਗਾ। ਇਸ ਤੋਂ ਬਾਅਦ ਹੁਣ ਦੂਸਰੀ ਅਪਡੇਟ ਦੀ ਗੱਲ ਕਰੀਏ ਤੇ ਕੈਨੇਡਾ ਦੇ ਏਅਰਪੋਰਟਸ ਦੇ ਉੱਤੇ ਹੁਣ ਲਗਾਤਾਰ ਕੈਨੇਡਾ ਇਮੀਗ੍ਰੇਸ਼ਨ ਵਿਭਾਗ ਦੇ ਕਰਮਚਾਰੀਆਂ ਦੇ ਵੱਲੋਂ ਸਖਤੀ ਕਰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਹੀ ਕੈਨੇਡਾ ਦੇ ਇਮੀਗ੍ਰੇਸ਼ਨ ਵਿਭਾਗ ਨੂੰ ਹੁਣ ਪੂਰੀ ਖੁੱਲ੍ਹ ਦੇ ਦਿੱਤੀ ਗਈ ਸੀ ਕਿ ਉਹ ਕਿਸੇ ਦਾ ਵੀ ਵੀਜ਼ਾ ਕੈਂਸਲ ਜਾਂ ਫਿਰ ਕਿਸੇ ਦੇ ਵੀਜ਼ੇ ਨੂੰ ਵੀ ਜਿਹੜਾ ਕਿ ਜੇਕਰ ਦਸ ਸਾਲ ਦਾ ਮਲਟੀਪਲ ਹੋਵੇਗਾ ਤੇ ਫਿਰ ਵੀ ਉਸ ਦੀ ਜਿਹੜੀ ਉਹ ਐਂਟਰੀ ਘੱਟ ਤੋਂ ਘੱਟ ਕਰ ਸਕਦਾ ਹੈ ਜਾਂ ਫਿਰ ਉਸ ਦੇ ਵੀਜ਼ੇ ਨੂੰ ਜਿਹੜਾ ਕਿ ਕੈਂਸਲ ਵੀ ਕਰ ਸਕਦਾ ਹੈ। ਸੋ ਹੁਣ ਇਹੀ ਖਬਰ ਜਿਹੜੀ ਆ ਤੁਹਾਨੂੰ ਦੱਸ ਦਈਏ ਕਿ ਕੈਨੇਡਾ ਤੋਂ ਨਿਕਲ ਕੇ ਆ ਰਹੀ ਹੈ ਕਿ ਹੁਣ ਕੈਨੇਡਾ ਦੇ ਏਅਰਪੋਰਟ ਦੇ ਉੱਤੇ ਲਗਾਤਾਰ ਚੈਕਿੰਗ ਹੁੰਦੀ ਹੈ, ਜਿਸ ਦੇ ਕਾਰਨ ਕਿ ਕੈਨੇਡਾ ਜਾਣ ਵਾਲੇ ਵੀਹ ਤੋਂ ਪੱਚੀ ਪੰਜਾਬੀ ਨੌਜਵਾਨ ਮੁੰਡੇ ਕੁੜੀਆਂ ਨੂੰ ਵਾਪਸ ਜਿਹੜਾ ਕਿ ਕੈਨੇਡਾ ਤੋਂ ਭੇਜ ਦਿੱਤਾ ਗਿਆ ਹੈ। ਸੋ ਬਹੁਤ ਸਾਰੇ ਪੰਜਾਬੀਆਂ ਦੇ ਹੁਣ ਜਿਹੜੇ ਕਿ ਵੀਜ਼ੇ ਵੀ ਕੈਂਸਲ ਏਅਰਪੋਰਟ ਦੇ ਉੱਤੇ ਹੀ ਹੋਣੇ ਸ਼ੁਰੂ ਹੋ ਚੁੱਕੇ ਹਨ। ਇਸ ਦੇ ਪਿੱਛੇ ਵੱਡਾ ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਉਹਨਾਂ ਦੇ ਵੱਲੋਂ ਵੀਜ਼ੇ ਜਿਹੜੇ ਕਿ ਜਾਰੀ ਕੀਤੇ ਗਏ ਸਨ, ਸੋ ਉਹ ਸਾਲ ਦੋ ਹਜ਼ਾਰ ਬਾਈ, ਤੇਈ ਜਾਂ ਫਿਰ ਚੌਵੀ ਦੇ ਵਿੱਚ ਕੀਤੇ ਗਏ ਸਨ ਤੇ ਉਹਨਾਂ ਦੇ ਵੱਲੋਂ ਟਰੈਵਲ ਜਿਹੜਾ ਕਿ ਹੁਣ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਕੀਤਾ ਜਾ ਰਿਹਾ ਹੈ। ਸੋ ਜਿਸ ਸਮੇਂ ਵੀਜ਼ਾ ਜਾਰੀ ਕੀਤਾ ਗਿਆ ਸੀ, ਉਸ ਸਮੇਂ ਉਹਨਾਂ ਦੇ ਕੋਲ ਕੋਈ ਨਾ ਕੋਈ ਸਪਾਂਸਰ ਜਾਂ ਫਿਰ ਉਹਨਾਂ ਦੇ ਕੋਲ ਰੀਜ਼ਨ ਸੀ ਕਿ ਕੈਨੇਡਾ ਦੇ ਵਿੱਚ ਉਹਨਾਂ ਨੂੰ ਕੋਈ ਵੀ ਉਹਨਾਂ ਦਾ ਰਿਸ਼ਤੇਦਾਰ ਜਿਹੜਾ ਕਿ ਮੈਰਿਜ ਤੇ, ਪਾਰਟੀ ਤੇ ਜਾਂ ਫਿਰ ਕਿਸੇ ਵੀ ਬਰਥਡੇ ਦੇ ਉੱਤੇ ਸੱਦ ਰਿਹਾ ਹੈ। ਸੋ ਹੁਣ ਜਿਹੜਾ ਕਿ ਉਹਨਾਂ ਦੇ ਕੋਲ ਕੋਈ ਵੀ ਰੀਜ਼ਨ ਨਹੀਂ ਸੀ, ਜੋ ਕਿ ਹੁਣ ਕੈਨੇਡਾ ਦੇ ਵਿੱਚ ਦੁਬਾਰਾ ਜਿਹੜਾ ਕਿ ਟੂਰਿਸਟ ਜਾਂ ਫਿਰ ਵਿਜ਼ਟਰ ਵੀਜ਼ਾ ਦੇ ਉੱਤੇ ਜਾ ਰਹੇ ਸਨ, ਜਿਸ ਦੇ ਕਾਰਨ ਉਹਨਾਂ ਤੋਂ ਕੋਈ ਵੀ ਜਿਹੜਾ ਕਿ ਸਵਾਲਾਂ ਦੇ ਜਵਾਬ ਨਹੀਂ ਦੇ ਹੁੰਦੇ ਹਨ, ਜਿਸ ਦੇ ਕਾਰਨ ਉਹਨਾਂ ਦਾ ਵੀਜ਼ਾ ਰੱਦ ਤੱਕ ਕੀਤਾ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਏਅਰਪੋਰਟ ਦੇ ਉੱਤੇ ਹੀ ਹੁਣ ਜਿਹੜਾ ਕਿ ਇਮੀਗ੍ਰੇਸ਼ਨ ਅਧਿਕਾਰੀਆਂ ਦੇ ਵੱਲੋਂ ਵੀਜ਼ੇ ਕੈਂਸਲ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ। ਲਗਾਤਾਰ ਜਿਹੜੇ ਕਿ ਪੰਜਾਬੀ ਹੁਣ ਕੈਨੇਡਾ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਹਨ, ਉਹਨਾਂ ਨੂੰ ਇੱਕ ਵਾਰ ਫਿਰ ਤੋਂ ਜੇਕਰ ਉਹਨਾਂ ਦਾ ਵੀਜ਼ਾ ਦਸ ਸਾਲ ਦਾ ਵੈਲਿਡ ਹੈ ਤੇ ਉਹਨਾਂ ਨੂੰ ਦੁਬਾਰਾ ਕੋਈ ਨਾ ਕੋਈ ਇਨਵੀਟੇਸ਼ਨ ਲੈਟਰ ਜ਼ਰੂਰ ਮੰਗਵਾਉਣਾ ਚਾਹੀਦਾ ਹੈ ਜਾਂ ਫਿਰ ਕੋਈ ਵੈਲਿਡ ਰੀਜਨ ਜਿਹੜਾ ਕਿ ਲੈ ਕੇ ਕੈਨੇਡਾ ਦਾ ਸਫ਼ਰ ਕਰਨਾ ਚਾਹੀਦਾ ਹੈ, ਤਾਂ ਜੋ ਕਿ ਉਹਨਾਂ ਦਾ ਵੀਜ਼ਾ ਕੈਂਸਲ ਨਾ ਹੋ ਸਕੇ ਤੇ ਉਹਨਾਂ ਨੂੰ ਕੈਨੇਡਾ ਦੇ ਵਿੱਚ ਐਂਟਰੀ ਮਿਲ ਜਾਵੇ।